ਤੋਰ ਦੋ, ਲੰਮੀ ਤੋਰ ਦੋ ਮਾੜੀ ਜਿਹੀ ਇਧਰ ਨੂੰ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਤੇ। ਲਿਓ ਭਰਾ, ਮੋੜ ਲਿਓ। ਲਿਓ ਜੀ, ਲਿਓ।
ਆ ਜਾ।
ਲਓ ਜੀ।
ਆ ਜਾ।
ਕੱਦ ਵੱਡ, ਸਨੱਖ ਪੁਣਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਸੂਣ ਵਾਲੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਸੇਲ ਹੋ ਗਈ ਭਰਾ ਆਪਾਂ ਨੰਬਰ ਉਦੋਂ ਲਿਖ ਦਾਂਗੇ ਵੀ ਸੇਲ ਹੋ ਗਈ, ਠੀਕ ਹੈ ਨਾ। ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਇਸ ਕਰਕੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਘਰੇਲੂ ਮੱਝ ਆ, ਠੀਕ ਹੈ ਨਾ, ਜ਼ਿਮੀਂਦਾਰ ਦੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਬਾਈ ਜੀ ਆਪਣਾ?
ਗੁਰਜੰਟ ਸਿੰਘ ਹੈ ਜੀ।
ਪਿੰਡ?
ਭੱਠਲਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ। ਝੋਟੀ ਕਿੰਨਵੇਂ ਸੂਏ ਸੂਣੀ ਵੀਰੇ?
ਇਹ ਦੂਜੇ ਸੂਏ ਜੀ।
ਕਿੰਨੇ ਦਿਨ ਬਾਕੀ ਵੀਰੇ?
ਇਹ 20 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ, 15 ਦਿਨ ਪਏ ਆ।
15 ਦਿਨ ਪਏ ਆ?
ਹਾਂਜੀ।
ਠੀਕ ਆ। ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਜੀ?
ਇਹ ਪਿਛਲੇ ਸੂਏ ਨੇ 11 ਕਿਲੋ ਦਿੱਤਾ ਜੀ।
ਠੀਕ ਆ। ਐਤਕੀ ਤਾਂ ਕਰਮਾਂ ਵਾਲੀ ਵੱਧ ਹੀ ਦਊਗੀ।
ਹਾਂਜੀ।
ਤੋਰ ਦੋ ਭਰਾ। ਲੋ ਭਰਾ, ਘਰੇਲੂ ਮੱਝ ਆ, ਠੀਕ ਆ ਨਾ, ਚੈੱਕ ਕਰ ਸਕਦੇ ਹੋ। ਝੋਟੀ ਆ, ਤੋਰਾ ਤੋਰਾ ਤੁਹਾਨੂੰ ਵਿਖਾਉਣਾ ਕਰਮਾਂ ਵਾਲੀ ਦਾ।
ਆ ਜਾ ਬਈ।
ਦਿਨ ਹਾਲੇ ਬਾਕੀ ਆ। ਲਓ ਜੀ, ਤੋਰ ਦੋ, ਲੰਮੀ ਤੋਰ ਦੋ ਮਾੜੀ ਜਿਹੀ ਇਧਰ ਨੂੰ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਤੇ। ਲਿਓ ਭਰਾ, ਮੋੜ ਲਿਓ। ਲਿਓ ਜੀ, ਲਿਓ।
ਆ ਜਾ।
ਲਓ ਜੀ।
ਆ ਜਾ।
ਕੱਦ ਵੱਡ, ਸਨੱਖ ਪੁਣਾ, ਸਿੰਗੀ ਸੁੰਗੀ ਬਹੁਤ ਸੋਹਣੀ ਹੈ ਕਰਮਾਂ ਵਾਲੀ। ਲਓ ਜੀ।
ਬਸ ਬਸ ਬਸ।
ਲਓ ਜੀ।
ਬਸ ਆ ਜਾ ਰੇ। ਬਸ।
ਲਓ ਜੀ, ਹੁਣ ਦੁੱਧ ਲਾਉਣ ਲੱਗ ਗਈ, ਠੀਕ ਹੈ ਨਾ।
20 ਦਿਨ ਰਹਿੰਦੇ ਨੇ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ। ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ। ਲਓ ਜੀ, ਠੀਕ ਹੈ ਜੀ, ਲਾਉਣ ਲੱਗ ਗਈ। ਠੀਕ ਹੈ ਜੀ। ਰੇਟ ਵੀਰ ਜੀ ਦਾ?
ਇਹਦਾ ਰੇਟ ਹੈ 140 ਜੀ।
1,40,000। ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹਾਂ ਹਾਂ।
ਲੋ ਭਰਾ, ਦੁਬਾਰੇ ਫਿਰ ਦਿਖਾਣਾ। ਦਿਨ ਪਏ ਹਾਲੇ ਕਰਮਾਂ ਵਾਲੇ, ਢਿੱਲਾਂ ਢੁੱਲਾਂ ਕਾਫੀ ਪਈਆਂ ਵਾਲੇ ਹਨਾ। ਲਓ ਜੀ, ਫਿਰ ਚੈੱਕ ਕਰ ਸਕਦੇ, ਚੰਗੀ ਪਲੀ ਪਲੋਸੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। Okay, bye.